ਸਭ ਨੂੰ ਸਤਿ ਸ੍ਰੀ ਅਕਾਲ ਜੀ। ਕਾਮਨਾਵਾਂ ਦੇ ਸਤਾਏ ਹੋਏ ਪੰਡਤ ਅਗਨੀ ਦੇਵ ਤੋਂ ਮਦਦ ਮੰਗ ਰਹੇ ਨੇ ਔਰ ਸੂਰਜ, ਅਗਨੀ, ਬਿਜਲੀ, ਚੰਦਰਮਾ ਦੀ ਉਸਤਤ ਕਰਦਿਆਂ ਨਾਲ ਹੀ ਇਹ ਵੀ ਆਖ ਰਹੇ ਨੇ ਕਿ ਕਾਮਨਾਵਾਂ ਦੀ ਵਰਖਾ ਨੂੰ ਸ਼ਾਂਤ ਵੀ ਆਪ ਹੀ ਕਰ ਰਹੇ ਹੋ। ਧਰੁਵ ਲੋਕ ਅਤੇ ਪ੍ਰਿਥਵੀ ਅੱਗੇ ਵੀ ਕਾਮਨਾਵਾਂ ਨੂੰ ਸ਼ਾਂਤ ਕਰਨ ਲਈ ਅਰਜ਼ੋਈ ਕੀਤੀ ਗਈ ਹੈ। ਉਸ ਤੋਂ ਬਾਅਦ ਗਿਆਰਾਂ ਸੌ ਬਾਹਠ ਨੰਬਰ ਦੇ ਸ਼ਲੋਕ ਦੇ ਵਿੱਚ ਪ੍ਰਿਥਵੀ ਦੇਵ ਨੂੰ ਪ੍ਰਾਰਥਨਾ ਕਰਦਿਆਂ ਕਿਹਾ ਕਿ ਸਾਡੀ ਵਿਅਥਾ ਜੋ ਤਰਸਯੋਗ ਹੋ ਗਈ ਹੈ ਨੂੰ ਸਮਝ ਕੇ ਸਾਡੀਆਂ ਮੁਸ਼ਕਲਾਂ ਦਾ ਨਿਵਾਰਨ ਕਰੋ। ਗਿਆਰਾਂ ਸੌ ਬਹੱਤਰ ਨੰਬਰ ਦੇ ਸ਼ਲੋਕ ਦੇ ਵਿੱਚ ਪਿਤਰ, ਵਰੁਣ, ਅਦਿਤੀ, ਸਿੰਧੂ, ਪ੍ਰਿਥਵੀ, ਧਰੂਲੋਕ ਆਦਿ ਦੇਵਗਣ ਨੂੰ ਬੇਨਤੀ ਕੀਤੀ ਗਈ ਹੈ ਕਿ ਆਲਸ ਤਿਆਗ ਕੇ ਸਾਡੀ ਬੇਨਤੀ ਪ੍ਰਵਾਨ ਕਰੋ। ਗਿਆਰਾਂ ਸੌ ਅਠੱਤਰ ਨੰਬਰ ਦੇ ਸ਼ਲੋਕ ਦੇ ਵਿੱਚ ਗਿਆਰਾਂ ਸੌ ਅਠੱਤਰ ਗਿਆਰਾਂ ਸੌ ਅਠੱਤਰ ਨੰਬਰ ਦੇ ਸ਼ਲੋਕ ਵਿੱਚ ਫਿਰ ਉਹੀ ਗੁਣਗਾਨ, ਪਰ ਕੁਛ ਵੱਖਰੀ ਸ਼ੈਲੀ 'ਚ ਪੰਡਿਤ ਆਖ ਰਹੇ ਨੇ ਕਿ ਆਪ ਲਈ ਜੋ ਸੋਮਰਸ ਅਸੀਂ ਪੇਸ਼ ਕਰਨਾ ਹੁੰਦਾ, ਉਹਦਾ ਕਦੀ ਸਟਾਕ ਖਤਮ ਨਾ ਹੋਵੇ। ਅਤੇ ਉਸ ਤੋਂ ਬਾਅਦ ਗਿਆਰਾਂ ਸੌ ਇਕਿਆਸੀ ਪੰਡਿਤ ਦੇਵਾਂ ਨੂੰ ਯਾਦ ਕਰਾਉਂਦੇ ਨੇ ਕਿ ਜਿਵੇਂ ਆਪਣੀ ਪਹਿਲਾਂ ਵੀ ਗੱਲ ਹੋਈ ਸੀ ਔਰ ਅਸੀਂ ਉਸੇ ਤਰ੍ਹਾਂ ਆਪ ਦੀ ਇੱਛਾ ਦੇ ਮੁਤਾਬਕ ਸੋਮਰਸ ਤਿਆਰ ਕੀਤਾ। ਗਿਆਰਾਂ ਸੌ ਸਤਾਸੀ ਨੰਬਰ ਸ਼ਲੋਕ ਦੇ ਵਿੱਚ ਦੇਵ ਇੰਦਰ ਅਤੇ ਅਗਨੀਦੇਵ ਨੂੰ ਬੇਨਤੀ ਕੀਤੀ ਗਈ ਹੈ ਕਿ ਸਾਰੇ ਕੰਮ ਛੱਡ ਕੇ ਆਪ ਸਾਡੇ ਯੱਗ 'ਚ ਪਧਾਰੋ ਅਤੇ ਆ ਕੇ ਸਾਡੀ ਬੇਨਤੀ ਸੁਣੋ ਅਤੇ ਕਸ਼ਟ ਨਿਵਾਰੋ ਅਤੇ ਸੋਮਰਸ ਪਾਨ ਕਰੋ। ਪੰਡਿਤ ਦੇਵਾਂ ਨੂੰ ਸੋਮਰਸ ਅਰਪਣ ਕਰਕੇ ਸਭ ਕੁਝ ਪਾ ਲੈਣਾ ਚਾਹੁੰਦੇ ਨੇ ਔਰ ਮੰਗ ਰਹੇ ਨੇ ਸਿਰਫ ਆਪਣੇ ਲਈ, ਜਦ ਕਿ ਯੱਗ ਦਾ ਖਰਚਾ ਕੋਈ ਹੋਰ ਕਰ ਰਿਹਾ। ਦੇਵਾਂ ਨੂੰ ਆਖਦੇ ਨੇ ਕਿ ਤੁਸੀਂ ਆਪਣੇ ਸਾਰੇ ਸੁੱਖ ਚੈਨ ਵਿਸਾਰ ਕੇ ਸਾਡੇ ਕੋਲ ਆ ਕੇ ਸਾਡੀ ਇਮਦਾਦ ਕਰੋ। ਔਰ ਜਦੋਂ ਯੱਗ ਕੀਤਾ ਜਾਂਦਾ ਤਾਂ ਸਵਾਹਾ ਸ਼ਬਦ ਦਾ ਬਹੁਤ ਪ੍ਰਯੋਗ ਹੁੰਦਾ, ਤਾਂ ਜਿਹਦਾ ਅਰਥ ਹੈ ਕਿ ਅਗਨੀ 'ਚ ਆਹੂਤੀ ਪਾਓ। ਗਿਆਰਾਂ ਸੌ ਛਿਆਨਵੇਂ ਨੰਬਰ ਦੇ ਸ਼ਲੋਕ ਦੇ ਵਿੱਚ ਗਿਆਰਾਂ ਸੌ ਛਿਆਨਵੇਂ ਯੁੱਧ ਵਿੱਦਿਆ 'ਚ ਨਿਪੁੰਨ ਹੋਣ ਲਈ ਬੇਨਤੀ ਕੀਤੀ ਗਈ ਹੈ। ਪਹਿਲੀ ਵਾਰ ਇਹ ਪੰਡਤਾਂ ਨੂੰ ਯਾਦ ਆ ਰਿਹਾ ਕਿ ਰੱਖਿਆ ਵਾਸਤੇ ਵੀ ਕੋਈ ਨਾ ਕੋਈ ਪ੍ਰਬੰਧ ਕਰਨਾ ਚਾਹੀਦਾ। ਪੰਡਤਾਂ ਨੂੰ ਯਾਦ ਆ ਰਿਹਾ ਹੈ ਔਰ ਜਿਉਂ-ਜਿਉਂ ਯਾਦ ਆ ਰਿਹਾ, ਇਸ ਤਰ੍ਹਾਂ ਦੇਵਤਿਆਂ ਦੀ ਗਿਣਤੀ ਵੀ ਵੱਧਦੀ ਜਾਂਦੀ ਹੈ ਅਤੇ ਸਮੁੰਦਰ ਦੇਵ ਦੀ ਵੀ ਉਪਮਾ ਕੀਤੀ ਗਈ ਹੈ। ਬਾਰਾਂ ਸੌ ਤੇਰਾਂ ਨੰਬਰ ਦੇ ਸ਼ਲੋਕ ਵਿੱਚ ਅਸ਼ਵਨੀ ਕੁਮਾਰਾਂ ਦਾ ਸੋਮ ਦਾ ਸੋਮਰਸ ਪਾਨ ਕਰਨ ਉਪਰੰਤ ਅਮਰ ਹੋ ਜਾਣ ਦਾ ਜ਼ਿਕਰ ਕੀਤਾ ਗਿਆ। ਫਿਰ ਬਾਰਾਂ ਸੌ ਤੇਰਾਂ ਨੰਬਰ ਤੋਂ ਬਾਅਦ ਜ਼ਿਕਰ ਕੀਤਾ ਗਿਆ ਕਿ ਉਹ ਅਮਰ ਹੋ ਗਏ ਨੇ। ਫਿਰ ਦੇਵਾਂ ਅੱਗੇ ਬੇਨਤੀ ਹੈ ਕਿ ਜਿਸ ਤਰ੍ਹਾਂ ਚਮਤਕਾਰ ਚਮਤਕਾਰ ਕਰਕੇ ਆਪ ਲੋਕਾਂ ਨੂੰ ਨਿਰੋਗ ਕਰ ਰਹੇ ਹੋ, ਆਪ ਹੁਣ ਵੀ ਉਸੇ ਤਾਕਤ ਨਾਲ ਆ ਕੇ ਲੋਕਾਂ ਦੀ ਪੀੜਾ ਹਰੋ। ਇਸ ਜ਼ਿਕਰ ਦੇ ਕਈ ਸ਼ਲੋਕ ਨੇ। ਫਿਰ ਆਖਦੇ ਨੇ ਕਿ ਅਰਜਨ ਪੁੱਤਰ ਪੁੱਤਸ ਦਾ ਜਿਸ ਨੂੰ ਦੇਵਾਂ ਨੇ ਰੱਖਿਆ ਪ੍ਰਦਾਨ ਕੀਤੀ, ਉਸੇ ਤਰ੍ਹਾਂ ਸਾਡੀ ਵੀ ਰੱਖਿਆ ਕਰੋ। ਫਿਰ ਨਵੇਂ ਨਵੇਂ ਵਸਤਰ ਧਾਰਨ ਕਰਨ ਵਾਲੀ ਊਸ਼ਾ ਦੇਵੀ, ਯਾਨੀ ਕਿ ਸਵੇਰ ਰਾਣੀ ਨੂੰ ਯੱਗ 'ਚ ਆਉਣ ਦਾ ਨਿਯੋਤਾ ਦਿੱਤਾ ਜਾਂਦਾ ਹੈ। ਊਸ਼ਾ ਦੇਵੀ ਦੇ ਆਉਂਦਿਆਂ ਹੀ, ਊਸ਼ਾ ਦੇਵੀ ਦੀ ਸਵੇਰ ਦੀਆਂ ਕਿਰਨਾਂ ਦੇ ਆਉਂਦਿਆਂ ਹੀ ਸੁੱਤੇ ਵੀ ਜਾਗ ਪਏ ਨੇ, ਯੱਗ ਹਵਨ 'ਚ ਆਹੂਤੀ ਪਾਉਣ ਲੱਗੇ ਨੇ ਅਤੇ ਹੁਣ ਪੰਡਤਾਂ ਨੇ ਆਮ ਜਨਤਾ ਦੇ ਭਲੇ ਲਈ ਸ਼ਲੋਕ ਪੜ੍ਹਨੇ ਆਰੰਭ ਦਿੱਤੇ ਹਨ। ਪਸ਼ੂਆਂ ਲਈ, ਬਨਸਪਤੀ ਵਾਸਤੇ ਵੀ ਵਾਧੇ ਦੀ ਅਰਦਾਸ ਕੀਤੀ ਹੈ ਅਤੇ ਆਪਣੇ ਲਈ ਫੇਰ ਉਹੀ ਕੁਝ ਮੰਗਿਆ। ਅਰਦਾਸ ਭਾਵੇਂ ਕਿਸੇ ਲਈ ਵੀ ਕਰਨ, ਪਰ ਪੰਡਤ ਆਪਣੀ ਮੰਗ ਜ਼ਰੂਰ ਰੱਖ ਦਿੰਦੇ ਨੇ। ਸੋ ਅੱਜ ਲਈ ਇੰਨਾ ਹੀ, ਵੀਡੀਓ ਲੰਮੀ ਨਹੀਂ ਪਾ ਸਕਦੇ। ਸਭ ਦਾ ਧੰਨਵਾਦ। ਗਲਤੀਆਂ ਹੋ ਗਈਆਂ ਹੋਣ ਤਾਂ ਮਾਫੀ ਚਾਹੁੰਦੇ ਹਾਂ। ਆਸ ਕਰਦੇ ਹਾਂ ਮੁਆਫ ਕਰਦੇ ਰਹੋਗੇ, ਭਰਪੂਰ ਸਾਥ ਵੀ ਦਿੰਦੇ ਰਹੋਗੇ। ਸਭ ਦਾ ਭਲਾ ਤੇ ਸਭ ਦੀ ਖੈਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।